ਤੇਰਾ April 2023 ਨੂੰ ਇਹ ਰਾਤ ਨੂੰ ਮੈਨੇ ਵੀਡੀਓ ਕਾਲ ਆਂਦਾ ਹੈ ਹੈਨਾ ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁਕ ਤੋਂ ਲਿਆ ਹੈ ਫਿਰ ਉਹ ਅਚੀਰ ਹੋ ਨੰਗੀ ਹੋ ਕੇ ਉਹਨੇ ਅਚੀਲ ਫੋਟੋ ਕਿਤੀ ਮੇਰੇ ਨਾਲ ਤਾਂ ਉਹ ਮੈਨੂੰ ਬਲੈਕਲਿਸਟ ਕਰਨਾ ਸ਼ੁਰੂ ਕਰਤਾ ਉਹਨੇ ਹੈਨਾ ਫਿਰ ਮੈਨੂੰ ਇੱਕ ਬੰਦੇ ਨੇ ਫੋਨ ਆਇਆ ਕਿ ਸਾਨੋ ਤੇ ਤੁਹਾਡੀ ਵੀਡੀਓ ਬਹਲ ਹੋ ਰਹੀ ਹੈ ਯੂ نو ਬੰਦ ਕਰਾਓ ਜਿਸ ਪਤਾ ਇਹ YouTube ਵਾਲਾ ਬੰਦਾ ਹੈ ਯੂ ਨੋ ਪੋਨ ਕਰਕੇ ਇਹਦੇ ਪਰ ਤੁਸੀਂ ਯੂ ਨੋ ਡਿਲੀਟ ਕਰਾਓ ਇਹਨਾਂ ਨੇ 1 35500 ਰੁਪਏ ਦੀ ਮੰਗ ਕੀਤੀ ਉਹ ਮੈਂ ਗਰ ਛੈਂਕਰ ਜਾ ਕੇ ਆਪਣੇ ਬੈਂਕ ਵਿੱਚੋਂ ਥਰੂ ਜਾ ਕੇ ਉਹਨਾਂ ਪੇਮੈਂਟ ਕੀਤੀ ਉਹ ਜਿਹੜਾ ਇਹ ਮੈਨੂੰ ਨਹੀਂ ਪਤਾ ਇਹ ਕੌਣ ਹੈਗੇ ਕੀ ਕਿਹੜੀ ਜੇ ਪੁਲਿਸ ਹੈ ਜਾਂ ਕੀ ਹੈ ਇਹਨਾਂ ਮੈਨੂੰ ਤਾਂ ਇਹ ਮਾਰਨੀ ਸ਼ੁਰੂ ਕਿ ਜਲਦੀ ਕਰੋ ਨਹੀਂ ਤਾਂ ਤੁਹਾਨੂੰ ਰਿਸਕ ਲਾਵਾਂਗੇ ਠੀਕ ਹੈ ਉਸੇ ਬਾਰ ਕੀ ਹੋਇਆ ਤੇ ਇਹ ਫਿਰ ਬੰਦੇ ਮੈਂ ਕਹਿੰਦਾ ਇਹ 35 500 ਜਮ੍ਹਾਂ ਕਰਤੇ ਇਹਨਾਂ ਨੂੰ ਕਰਦੇ ਇਹਨਾਂ ਵਰ पे ਪੈਸੇ ਪੈ ਜਮ੍ਹਾਂ ਹੋ ਗਏ ਤਾਂ ਉਹ ਬੰਦਾ ਲਗਾ ਗਿਆ ਡਿਊਟੀ ਵਾਲਾ ਕਹਿਣ ਲੱਗਾ ਕਿ ਨਹੀਂ ਜੀ ਇਹ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾ ਰਖੀ ਫੋਟੋ ਦੀਆਂ ਠੀਕ ਹੈ ਉਹ ਇਸ ਕਰਕੇ ਉਹਨਾਂ ਨੇ ਫਿਰ ਮੇਤੇ 70000 ਜਮ੍ਹਾਂ ਕਰਾਏ ਕਿਉਂ ਬੈਂਕ ਵਾਲਾ ਕਹਿੰਦਾ ਵੀ 1 ਲੱਖ ਜਮ੍ਹਾਂ ਇਸ ਤੋਂ ਬਾਅਦ ਜਿਆਦਾ ਪੇਮੈਂਟ ਨਹੀਂ ਦੇ ਫਿਰ 5000 ਰੁਪਏ ਜਾ ਕੇ ਐਫ ਡੀ ਐਸ ਸੀ ਜਿਹੜਾ ਬੈਂਕ ਦਾ ਅਕਾਊਂਟ ਨੰਬਰ ਦਾ ਉੱਥੇ ਜਾ ਕੇ ਮੈਂ ਨਕਦ ਜਮ੍ਹਾਂ ਕਰਾ ਕੇ ਇਹਨਾਂ ਨੇ ਭੇਜਿਆ ਰਸੀਦ ਮੇਰੇ ਕੋਲ ਹੈ ਸਭ ਕੁਝ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੇ ਧਮਕੀ ਮੈਂ ਫਿਰ ਆ ਗਿਆ ਉਤੋਂ ਤਾਂ ਫਿਰ ਇਹਨਾਂ ਨੇ ਬਦਲ ਫੇਫੇ ਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ 5 ਲੱਖ ਦੀ ਸਾਡੀ ਪਾਰਟੀ ਹੈ ਮੈਂ ਡਰ ਗਿਆ ਇਹ ਕਹਿੰਦੇ ਹੋਣੀ ਸਾਨੂੰ 5 ਲੱਖ ਰੁਪਏ ਭੇਜੋ ਠੀਕ ਹੈ ਉਸ ਤੋਂ ਬਾਅਦ ਕੀ ਕੀਤਾ ਮੈਂ ਨੇ ਇਥੋਂ ਗਿਆ 4:00 ਵੱਜ ਗਏ ਸਨ ਘਰ ਸੰਗ ਇਥੋਂ ਵਾਪਸ ਘਰ ਸੰਗ ਪਹੁੰਚਿਆ ਪਹੁੰਚਣ ਲਿਆ ਰਸਤੇ ਵਿੱਚ ਆ ਫਿਰ ਇਹਨਾਂ ਦਾ ਫੋਨ ਆ ਗਿਆ ਕਿ ਜੀ ਹੁਣ ਤਾਂ 5:00 ਵਜੇ ਹੁਣ ਤਾਂ ਬੈਂਕ ਖੁੱਲ੍ਹਾ ਨਹੀਂ ਮਿਲਣਾ ਤੇ ਕੱਲ ਨੂੰ ਕਰ ਦਿਓ ਤਾਂ ਦੂਸਰੇ ਜਾ ਕੇ ਫਿਰ ਮੈਨੇ ਮੇਰ ਕੋ ਪੈਸੇ ਨੇ 1 ਲੱਖ ਰੁਪਏ ਇਹਨਾਂ ਨੂੰ ਭੇਜਿਆ ਮੈਨੇ ਠੀਕ ਹੈ ਉਸ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ ਫਿਰ ਮੈਨੇ ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜੀ ਤੀ ਠੀਕ ਹੈ ਚੱਲ ਪੇਮੈਂਟ ਫਿਰ ਇਹਨਾਂ ਦਾ ਫੋਨ ਆ ਗਿਆ ਪੇ ਜਿਹੜੀ ਇਹ ਜਿਹੜੀ ਲੜਕੀ ਅਸੀਂ ਪਕੜੀ ਹੈ ਇਹ ਇਹ ਤੁਹਾਡੇ ਵੀਡੀਓ ਵਾਲੀ ਨਹੀਂ ਹੈ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ ਉਹ ਜੈਪੁਰ ਦੀ ਹੈ ਅਸੀਂ ਉੱਥੇ ਜਾ ਕੇ ਉਹਨੂੰ ਪਕੜਨ ਜਾ ਰਹੇ ਹਾਂ ਉੱਥੇ ਜਾ ਕੇ 2 ਘੰਟੇ ਬਾਅਦ ਇਹਨਾਂ ਦਾ ਫੋਨ ਆ ਗਿਆ ਕਿ ਜੀ ਇਹ ਇਹ ਲੜਕੀ ਅਸੀਂ ਪਕੜ ਲਈ ਹੈ ਜਿੰ ਸੂਸਾਇਟ ਕਾਲਿਆ ਇਹ ਬਾਤ ਹੈ ਤੇ ਪੋਰਚਾਰੇ ਖੜੇ ਹੈ ਮੀਡੀਆ ਵਾਲੇ ਖੜੇ ਹੈ ਪਬਲਿਕ ਖੜੀ ਹੈ ਡਾਕਟਰ ਐਂਬੂਲੈਂਸ ਵਾਲੇ ਖੜੇ ਹੈ ਇਹਨਾਂ ਸਾਰਿਆਂ ਨੂੰ ਪੈਸੇ ਦੇ ਇਹਨਾਂ ਦੇ ਘਰਾਂ ਨੇ ਅਸੀਂ ਰਾਜੀ ਕਰ ਲਿਆ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਇਹਨਾਂ ਨੂੰ ਪੈਸੇ ਦੇ ਕੇ ਰਾਜੀ ਕਰ ਲਓ ਠੀਕ ਹੈ ਇਹਨਾਂ ਨੇ ਫਿਰ 5 ਲੱਖ ਦੀ ਮੇਰੇ ਤੇ ਡਿਮਾਂਡ ਕੀਤੀ ਮੇਰੇ ਕੋਲ ਪੈਸੇ ਨਹੀਂ ਦੇ ਉਸ ਵੇ ਢਾਈ ਲੱਖ ਰੁਪਏ ਇਹਨਾਂ ਨੂੰ ਪੇਮੈਂਟ ਕਰਤੀ ਮੈਨੇ ਠੀਕ ਹੈ ਪੇਮੈਂਟ ਕਰਨੇ ਬਾਅਦ ਤੇ ਫਿਰ ਬਾਕੀ ਬਾਕੀ ਫਿਰ ਡਿਮਾਂਡ ਢਾਈ ਲੱਖ ਦੀ ਹੋਰ ਕਰਦੇ ਰਹੇ ਕਰਦੇ ਰਹੇ ਫਿਰ ਮੈਂ ਇਹਨਾਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ ਕਿ ਮੈਂ ਬੈਂਗਲੌਰ ਨੂੰ ਲਾਈ ਕੀਤਾ ਹਿਆ ਤਾਂ ਮੈਂ ਤੁਹਾਨੂੰ ਪੈਸੇ ਦੇਵਾਂਗਾ ਠੀਕ ਹੈ ਉਸ ਤੋਂ ਬਾਅਦ ਫਿਰ ਮੈਂ ਆ ਕੇ ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਤੇ ਵੇ ਮੈ ਤਾਂ ਜਾਣੀ ਨਹੀਂ ਜੀ ਇਹ ਕੀ ਹੈ ਉਹ ਕਹਿੰਦੇ ਤਾਂ ਫਰਾਡ ਕੀਤਾ ਤੇ ਨਾ ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇਹਦਾ ਲੋਕਾਂ ਨੂੰ ਠੱਗਦੇ ਹੈਗੇ ਤਾਂ ਮੈਨੂੰ ਪਤਾ ਲੱਗਿਆ ਫਿਰ ਐਸਐਨਯੂ ਚਾਰਪਰ ਜਾ ਕੇ ਕੰਪਲੇਨ ਕੀਤੀ ਉਹਨਾਂ ਨੇ ਸਾਈਬਰ ਸਾਈਡੋਂ ਨਾ ਹੈਂਡਓਵਰ ਕਰਤਾ ਉਸ ਆਦਿਕੇ ਐਸਨ ਕੰਪਲੇਨ ਨੋਟ ਹੋਈ ਹੈ ਕਿ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰਾਡ ਹੋ ਗਿਆ ਜੀ ਇਹ 8,55,000 ਦਾ ਫਰਾਡ ਹੋਇਆ ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਅਈ ਤਾਂ ਮੰਗਦੇ ਤੇ ਇਹਨਾਂ ਲੋਕਾਂ ਨੂੰ ਪਕੜੋ ਸਹਣਾ ਔਰ ਇਹਨਾਂ ਸਜ਼ਾ ਮਿਲੇ ਅਚੀ ਤਰ੍ਹਾਂ ਔਰ ਬਾਕੀ ਦੇ ਕੰਨ ਹੋਣ ਤਾਂ ਕਿ ਪਬਲੀ ਨੂੰ ਹੀ ਪਤਾ ਲੱਗੇ ਜਾਗਰੂਕ ਹੋਏ ਵੇ ਇਦਾਂ ਦੇ ਇਹਨਾਂ ਫਰਾਲਾਂ ਵਿੱਚ ਨਹੀਂ ਫਸਣਾ ਇਹਨਾਂ ਮੇਰਾ ਬਹੁਤ ਵੱਡਾ ਫਰਾਲ ਮੜਿਆ ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਨੀ ਕਮ ਹੈ ਅਪੀਲ ਹੈ ਕਿ ਇਹਨਾਂ ਭਰਾਤ ਤੋਂ ਬਹੁਤ ਬਚੋ ਮੈਂ ਬਿਲਕੁਲ ਅਣਜਾਣਤਾ ਹੀ ਨਾ ਚੀਜ਼ਾਂ ਤੋਂ ਮੈਂ ਬਿਲਕੁਲ ਮੈਨੂੰ ਪਤਾ ਨਹੀਂ ਵੀ ਬਾਕੀ ਕੋਈ ਸਾਰੇ ਇਸ ਏਰੀਆ ਵਿੱਚ ਇਹ پارٹی ਕੱਠੀ ਹੋ ਰਹੀ ਹੈ ਜੋ ਲੋਕਾਂ ਨੂੰ ਠੱਗਦੀ ਹੈ ਇੱਕ ਗਰੋਹ ਕੰਮ ਕਰ ਰਿਹਾ ਗਰੋਹ ਕੰਮ ਕਰ ਰਿਹਾ ਇਹ ਦੀ ਬਾਤ ਹੈ ਇਹ ਮੀਡੀਆ ਥਰੂ ਇਹ ਪਬਲਿਕ ਨੂੰ ਜਾਗਰੂਕ ਕਰਨਾ ਚਾਹੁੰਦਾ ਹੈ ਕਿ ਹੁਣ ਅੱਗੇ ਇਹ ਸਾਡੇ ਕੋਲ ਮੁਕਤਮਾ 61/24 ਜਿਹੜਾ ਹੈ ਜਿਹੜਾ ਅੰਡਰ ਸੈਕਸ਼ਨ 420 ਜਿਹੜਾ ਅਸੀਂ ਦਰਜ ਕੀਤਾ ਜਿਹੜਾ ਆਫਟਰ ਇਨਕੁਆਰੀ ਹੋਇਆ ਇਹਦੇ ਵਿੱਚ ਗੁਰਦੇਵ ਸਿੰਘ ਰਾਣਾ ਪੁੱਤਰ ਗੁਰਦਰਪ ਸਿੰਘ ਜਿਹੜੇ ਵਾਸੀ 시ਵਾ ਉਸ ਪੀਐਸ ਗੜਸ਼ੰਕਰ ਜਿਹੜੇ ਰਹਿਣ ਵਾਲੇ ਜਿਹਨਾਂ ਦੀ ਉਮਰ 77 ਸਾਲ ਦੇ ਕਰੀਬ ਹੈ ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਹੋਇਆ ਸੀ ਉਹਨਾਂ ਨੂੰ 8 ਲੱਖ 55 ਹਜ਼ਾਰ ਦਾ ਤੇ ਇਹਦੇ ਵਿੱਚ ਅਫੇ ਅੱਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੂੰ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ